ਉਹ ਹੁਣ ਲੱਗਣ ਲੱਗੀ ਜੇ ਫੋਟੋ, ਬੜੇ ਚਿਰਾਂ ਬਾਅਦ ਵਲੌਗ ਸ਼ੂਟ ਕੀਤਾ ਜੀ ਅੱਜ।
ਹੁਣ ਲੱਗੀ ਫੋਟੋ।
ਹੁਣ ਫੋਟੋ ਚਾਚਾ ਅੱਗੇ ਬਣਾਈ ਜਾਣ ਡਿਆ ਅੱਗੇ, ਤੇ ਵੇਖੀ ਜਾਓ ਚਾਚਾ ਐਂਡ ਕਰਾਈ ਜਾਣ ਡਿਆ। ਮਹਾ ਸਾਡੀ ਆ ਸੈਟਿੰਗ ਹੋਈ ਆ, ਫਿਰ ਕੰਮ ਇੱਧਰ ਉੱਧਰ ਹੋ ਗਿਆ ਸੀ। ਤੁਹਾਨੂੰ ਪਤਾ ਸ਼ਿਕੰਜਾ ਥੋੜਾ ਵੱਡਾ ਵਾ ਤੇ ਕੰਟਰੋਲ ਬਾਹਰ ਹੋਣ ਡਿਆ ਵਾ, ਵੇਖ ਸਕਦੇ ਤੁਸੀਂ। ਲੋ ਵੀ ਮਿੱਤਰੋ, ਕੰਮ ਕਰਦਾ ਤਿਆਰ। ਹੁਣ ਕਰੋ ਫਾਈਨਲ ਲੁੱਕ ਚੈੱਕ। ਹਲੇ ਜਾਲੀਆਂ ਲੱਗਣੀਆਂ ਵਿੱਚ, ਉਹ ਕੰਮ ਰਹਿ ਗਿਆ ਵਾ। ਦੋ ਤਿੰਨ ਕੰਮ ਰਹਿ ਗਏ, ਉਹ ਘਰੇ ਕਰ ਲੈਣੇ ਜਾ ਕੇ। ਚੈੱਕ ਤੁਸੀਂ ਕਰ ਸਕਦੇ ਜੇ। ਲੋ ਵੀ ਮਿੱਤਰੋ, ਦੁਕਾਨਾਂ ਦੁਕਾਨਾਂ ਵਾਲੇ ਘਰ ਚਲ ਗਏ ਆ ਤੇ ਟਾਈਮ ਟਾਈਮ ਵੇਖ ਲਓ, ਤੁਸੀਂ ਕਹਿਣਾ ਕਰੇ ਝੂਠ ਬੋਲਦੇ ਆ। ਆਹ ਵੇਖ ਲਓ, ਤਿੰਨ ਏ ਐਮ ਹੋਏ ਤੇ ਫਾਹ ਵੇਖ ਲਓ ਸਾਨੂੰ ਕਿੰਨਾ ਪਿਆ ਜੇ। ਆਹ ਵੇਖੋ ਮਿੱਤਰੋ, ਕਰੋ ਚੈੱਕ। ਇਹ ਲਿਖਾਉਣਾ ਆ ਕਾਲੀ ਗੱਡੀ ਤੇ ਨੀਲੇ ਅੱਖਰਾਂ ਦੇ ਨਾਲ ਵੱਡੇ ਬਾਦਲ ਸਾਹਿਬ ਦੀ ਫੋਟੋ ਵੀ ਲਵਾਉਣੀ ਆ ਹੱਲੇ। ਕੀ ਆਂਦੇ ਜੇ? ਹਾਂਜੀ ਤੇ ਮਿੱਤਰੋ, ਦਿਨ ਅੱਜ Tractor ਦਾ ਹੈਗਾ ਵਾ ਛੇਵਾਂ ਸੱਤਵਾਂ ਵਲੋਗ ਜਿਹੜਾ ਚੱਲਣ ਡਿਆ, ਪੰਜਵਾਂ ਦਿਨ ਵਾ। ਤੇ ਵੇਖ ਸਕਦੇ ਤੁਸੀਂ, ਫੇਰ ਅਸੀਂ ਆ ਗਏ ਆਪਣੀ ਡੈਸਟੀਨੇਸ਼ਨ ਤੇ। ਰਾਤ ਨੂੰ ਅਸੀਂ ਪਤਾ ਨਹੀਂ ਕਿੱਥੇ ਰਹੇ ਕਿੱਥੇ ਨਹੀਂ, ਇਹ ਤੁਸੀਂ ਗੱਲ ਨਾ ਕਰੋ। ਬਾਕੀ ਕਰ ਸਕਦੇ ਤੁਸੀਂ ਚੈੱਕ। ਆ ਚਾਹ ਚੁੱਕ ਕੇ ਲਾ ਕੇ ਵਿਖਾਈ ਅਜਾ, ਆ ਚੀਜ਼ ਜਿਹੜੀ ਲਾ ਕੇ ਵਿਖਾਈ ਜਿਹੜੀ ਬਣੀ। ਕਰੋ ਚੈੱਕ ਮਾੜਾ ਜਿਹਾ ਸਿਸਟਮ ਕਿੱਦਾਂ ਦਾ ਲੱਗਾ। ਇਹ ਹੱਲੇ ਸ਼ੁਰੂਆਤ ਵਾ, ਹੱਲੇ ਵਿੱਚ ਵਾਹਵਾ ਚੀਜ਼ਾਂ ਲੱਗਣੀਆਂ ਇਹਦੇ। ਚੀਜ਼ ਕਰੋ ਚੈੱਕ, ਇਹ ਨਿਊ ਮਾਡਲ ਦੀਆਂ ਚੀਜ਼ਾਂ ਜਿਹੜੀਆਂ ਅਸੀਂ ਬਣਾ ਬਣਾ ਰਹੇ ਆ। ਆਹ ਵੇਖੋ, ਇਹ ਵੇਖਣ ਨੂੰ ਬਹੁਤ ਸੋਹਣੀਆਂ ਲੱਗਣਗੀਆਂ। ਬਾਕੀ ਜਿਹੜਾ ਕੰਮ ਚੱਲਣ ਡਿਆ ਹਲੇ, ਭਾਜੀ ਹੁਣੀ ਆਏ ਨਾਲ। ਭਾਈ ਕਰੋ ਕੋਈ ਗੱਲਬਾਤ। ਹਾਂ ਬਾਕੀ ਲੋ ਵੀ ਮੀਂਹ, ਉਹ ਤੁਹਾਡੀ ਨੂੰ ਮੀਂਹ ਵੇਖੋ ਉਧਰੋਂ, ਉਹ ਮੀਂਹ ਆ ਗਿਆ ਜੇ ਓਏ। ਆਏ ਓਏ, ਬੜਾ ਜ਼ਿਆਦਾ ਆਉਣਾ ਸੀ ਮੀਂਹ। ਚੁੱਕੋ ਚੁੱਕੋ, ਜਲਦੀ ਕਰੋ।
ਪਹੁੰਚ ਚੁੱਕੇ ਆ ਆਰਟ ਵਾਲੀ ਦੁਕਾਨ ਤੇ।
ਇਹ ਤੁਹਾਨੂੰ ਦਿੰਨੇ ਸਰਪ੍ਰਾਈਜ਼ ਥੋੜੇ ਚਿਰ ਬਾਅਦ।
ਸਰਪ੍ਰਾਈਜ਼ ਤਗੜਾ ਟ੍ਰੈਂਡ ਟ੍ਰੈਂਡਿੰਗ ਟ੍ਰੈਂਡਿੰਗ ਹੈ
ਤਗੜਾ ਸਰਪ੍ਰਾਈਜ਼ ਹੈ ਬਹੁਤ ਤਗੜਾ। ਟ੍ਰੈਂਡਿੰਗ 'ਚ ਟ੍ਰੈਂਡਿੰਗ 'ਚ ਚੀਜ਼ ਰਹਿਣ ਵਾਲੀ ਹੈ। ਹੁਣ ਅਸੀਂ ਲਿਖਾ ਲਿਆ, ਵੇਖੀ ਕਾਪੀ ਆਂਦੀ ਹੈ ਚਲੋ ਬਣੇ ਰਹੋ ਫਿਰ।
ਬੜੀ। ਆਪਣੇ ਉੱਧਰ ਨਹੀਂ ਲਿਖਾਇਆ ਨਾ ਜੀ,
ਨਾ ਨਾ ਲਿਖਾਇਆ ਨਹੀਂ, ਵੇਖਿਓ ਨਵੀਂ ਚੀਜ਼।
ਕਿਤੇ ਵੀ ਨਹੀਂ ਆ, ਸਿਰਫ ਉਹਨਾਂ ਦੀਆਂ ਗੱਡੀਆਂ ਦੀਆਂ ਪੰਜ ਸੱਤ ਜਾਣਿਆਂ ਦੀਆਂ।
ਸਾਨੂੰ ਪਤਾ ਏਰੀਆ ਦੇ ਵਿੱਚ ਜਿਹੜੀ ਨਵੀਂ ਚੀਜ਼ ਜਿਹੜਾ ਲਿਆਈ ਦੀ ਆ, ਬੜੇ ਲਈ ਦੀ ਬੜੀ ਜਿਹੜੀ ਖੋਜ ਕਰਕੇ ਫਿਰ ਹਰ ਇੱਕ ਬਣਾਉਂਦਾ।
ਸਹੀ ਗੱਲ। ਕੁਛ ਚਲੋ ਜੀ, ਦਿਖਾਉਂਦੇ ਤੁਹਾਨੂੰ ਫਿਰ ਬਣਾ ਕੇ।
ਨਹੀਂ ਵੇਚੀਆਂ ਕਿਸੇ ਨੂੰ ਪੰਤਾਲੀ ਰੁਪਈਆਂ ਦਾ ਟੋਲ
ਭਾਜੀ ਟੋਲ ਇੰਨੇ ਥੋੜੀ ਕੀਤੇ
ਭਾਜੀ
ਸੀ।
ਆ, ਉਹਨਾਂ ਦਾ ਟਾਈਮ ਹੀ ਪੂਰਾ ਹੋ ਗਿਆ ਸੀ।
ਆਹ ਦਸਾੜੇ ਖੜਿਆਲੇ ਮੁੰਡਾ ਮਰਿਆ ਮੁੰਡਾ, ਖੜਿਆਲੇ ਮੁੰਡਾ ਮਰਿਆ ਵਿਚਾਰਾ ਸਿੱਧਾ
ਟੂਲ ਟੋਲ ਵਾਲਿਆਂ ਦਾ ਟਾਈਮ ਹੀ ਪੂਰਾ ਹੋ ਗਿਆ ਸੀ।
ਹੰਡਿਆਲੇ ਸਿਆਣੀ ਆ।
ਆ ਪੁਲ ਤੇ ਭਾਜੀ Gurdaspur ਵੱਲ ਦਾ ਨਾ, ਉਹ ਪੁਲ ਦੇ ਦਰਾੜ ਪਈ ਉਹ ਏਦਾਂ ਜ਼ਿਆਦਾ ਮੀਂਹ ਪਿਆ ਸੀ, ਪਾਣੀ 'ਚ ਪਤਾ ਨਹੀਂ ਲੱਗਾ, ਉਹ ਸਲਿੱਪ ਮਾਰ ਗਿਆ, ਉਹਦੇ 'ਚ ਟਾਇਰ ਫਸ
ਆਹੋ, ਉਧਰ ਲੈ ਸੀ Gurdaspur ਵਾਲਾ। ਮੈਂ ਕਹਿੰਦਾ ਗਾੜ ਪਈ, ਉਹ ਵਿੱਚ ਚੱਕਾ ਫਸ ਗਿਆ, ਪਿੱਛੋਂ ਟਰੱਕ ਆਇਆ ਨਾਲ, ਲੱਤਾਂ ਹੀ ਟੁੱਟ ਗਈਆਂ। ਉਹਦਾ ਤਾਂ ਬਚ ਗਿਆ ਪਰ ਲੱਤਾਂ।
ਇੰਨਾ ਬੰਦੇ ਇੰਨਾ ਰੁਲੇ ਨਹੀਂ ਸੀ ਇਹਨਾਂ ਦੇ ਵਾਰੀ ਜਦੋਂ ਇਹਨਾਂ ਦੀ ਸਰਕਾਰ ਸੀ ਨਾ।
ਪਿੱਛੇ ਉਹ ਬੁੜੀ ਮਰੀ ਸੀ ਕਲੋਆਂ ਲਾਗੇ, ਟੋਏ 'ਚ ਟਾਇਰ ਉਹ ਪੈ ਗਿਆ ਤਾਂ ਉਹ ਡਿੱਗ ਗਈ, ਨਾਲੇ ਮਰ ਗਈ ਉੱਥੇ।
ਹਾਂ, ਯਾਰ ਟੋਲ ਪਲਾਜ਼ਾ ਚੱਕਦੇ ਨਾ, ਉਹਦੀ ਪਰਚੀ ਕਢਾ ਦਿੰਦੇ।
ਐਡੇ ਡੂੰਘੇ ਟੋਏ
ਉਹ
ਉਹਨਾਂ
ਹੂੰ
ਆ।
ਨੇ ਉਹਨਾਂ ਨੇ ਉਹਨਾਂ ਨੇ
ਪੰਤਾਲੀ ਰੁਪਏ ਕੀ, ਪੰਤਾਲੀ ਰੁਪਏ ਦੀ ਪਰਚੀ ਪਹਿਲਾਂ ਹੀ
ਇਹ ਹੁੰਦੀ ਆ ਪੁਰਾਣੀ ਸਰਕਾਰ।
ਮਾੜੀ ਮੋਟੀ ਰਿਪੇਅਰ ਕਰੀ ਜਾਣੀ ਸੀ।
ਲੋਕਲ ਪੈਂਦੀ ਸੀ ਨਾ।
ਹੁਣ ਸਾਲੇ ਨਾਲ ਫੇਰ ਨਾ ਕੁਛ ਵੀ ਨਹੀਂ ਆ।
ਹੁਣ ਕਿੰਨੇ ਚਲੋ
ਚਲੋ ਆ ਬਣਾ ਗਿਆ ਦੂਜੀਆਂ ਆਲੀਆ ਸੜਕਾਂ ਬਣਾ ਗਿਆ ਤਿੰਨਾਂ ਦੇ, ਇਹ ਇਹਨਾਂ ਤੋਂ ਸਾਲਾ ਉੱਤੇ ਕੁਛ ਵੀ ਨਹੀਂ
ਰਾਤ ਨੂੰ ਭਾਜੀ, ਰਾਤ ਨੂੰ ਇੱਥੇ ਗੱਡੀ ਚਲਾਉਣੀ ਸੌਖੀ
ਇਹਨਾਂ ਕੋਲ ਤਾਂ ਲੋਕੀ ਨਹੀਂ ਪੈਣ ਦੀ।
ਲੁੱਕ ਵੀ ਨਹੀਂ ਪੈ।
ਥੋੜੀ।
ਇਹੋ ਹੀ ਕਰ ਗਏ ਜਿਹੜੇ ਕੰਮ ਕਰ ਗਏ ਆ, ਫੇਰ ਆਉਣਗੇ ਕੋਈ ਨਹੀਂ।
ਅਸੀਂ ਭਾਜੀ ਅਠਾਈ ਵਾਰੀ ਧਰਨਾ ਲਾਇਆ ਮੀਟਿੰਗ ਲੈਣ ਵਾਸਤੇ, ਮੀਟਿੰਗ 'ਚ ਸੱਦ ਕੇ ਆਪ ਆਏ, ਇੱਕ ਵਾਰੀ ਵੀ ਨਹੀਂ ਮੀਟਿੰਗ ਕੀਤੀ। ਅਠਾਈ ਵਾਰੀ ਧਰਨਾ ਲਾਇਆ।
ਕਲੀ ਵਾਟਰ ਸਪਲਾਈ ਤੇ
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ Punjab, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ, ਮੰਨ ਲਓ ਬਾਰਾਂ ਤੇਰਾਂ ਜਥੇਬੰਦੀਆਂ, ਬਿਜਲੀ ਵਾਲੇ ਵੀ ਸਾਰੇ ਰਲ ਕੇ ਕਿੰਨਾ ਖਰਚਾ ਹੁੰਦਾ, ਧਰਨਾ ਲਾਈਦਾ।
ਲਓ ਵੀ,
ਇਹ ਆਪਣੇ ਇਹਨਾਂ ਦੇ ਮੰਤਰੀ ਆ ਕੇ ਲਿਖ ਕੇ।
ਲਓ ਵੀ ਕਰੋ ਚੈੱਕ ਹੁਣ। ਆਦਾ ਕੋ ਤਕੜੀ ਤੁਕੜੀ ਆ ਬਣਾਈ ਬਣਾਉਣੀ ਪਈ ਇਹਨੂੰ।
ਜਿੰਨੇ ਹੋਰ ਕਿਸੇ ਨੇ ਸਟਿੱਕਰ ਲਾਉਣਾ, ਬੁੱਲੋ ਵਾਲੇ ਅੱਡੇ 'ਚ ਦੁਕਾਨ 'ਚ ਸਟਿੱਕਰ ਬਣਿਆ ਪਿਆ ਜੀ।
ਆਹੋ ਪਵਾ ਸਕਦਾ ਆ ਗਿਆ।
ਆ ਜਾਓ, ਜਲਦੀ ਜਲਦੀ ਆ ਜਾਓ।
ਕਰੋ ਚੈੱਕ, ਕਰੋ ਚੈੱਕ ਹੁਣ ਜਿਹੜਾ ਬਣਿਆ। ਜਾਂਦਾ ਨਿਆਣਾ ਕਿ ਧਿਆਣਾ ਬੱਲੀਏ।
ਮੈਂ ਜਾਣ ਲੱਗਾ ਕਹਿ ਕੇ ਗਿਆ ਸੀ ਤੈਨੂੰ ਵੀ ਲਵਾਏ ਨਾ ਸਟਿੱਕਰ, ਤੂੰ ਉਦੋਂ ਦੇ ਨਹੀਂ ਲਵਾਏ, ਸਾਰੇ ਕੰਮ ਤੇਰੇ ਅਧੂਰੇ ਰਹੇ ਉਦੋਂ ਦੇ।
ਹੁਣ ਹੁਣ ਲਵਾਤੇ ਕਿ ਨਹੀਂ?
ਮੈਂ ਘੁੰਮ ਵੀ ਆਇਆ ਤਿੰਨ ਮਹੀਨੇ ਜਾ ਕੇ।
ਵੇ ਚੀਜ਼ ਬਣੀ ਤੂੰ ਲੈ, ਇੱਥੇ ਤੱਕੜੀ ਲੱਗਣੀ।
ਉਹ ਆ ਗਈ ਤਕੜੀ ਜੀ,
ਬਾਦਲ ਸਾਹਿਬ ਦੀ ਫੋਟੋ ਲਵਾਈਏ ਵੱਡੀ ਕਰਾ ਕੇ।
ਉਹ ਵੀ ਸਹੀ ਸੀ ਉਦਾਂ ਚੀਜ਼।
ਆਹੋ ਇਹਦੇ ਵਿੱਚ ਉਹ ਕੋਈ ਨੀ ਕਰਦੇ ਰਵਾਂਗੇ, ਕੋਈ ਨੀ ਹੁੰਦਾ ਥੋੜਾ ਥੋੜਾ।
ਤੇ ਚੇਤਾ ਹੀ ਨਹੀਂ ਆਇਆ, ਪਹਿਲਾਂ ਬਾਦਲ ਦੀ ਫੋਟੋ ਕਢਾ ਲੈਣੀ ਸੀ ਯਾਰ,
ਫੇਰ ਲੱਗ ਜੂ।
ਫਿਰ ਕਢਾ ਲਾਂਗੇ ਤਕੜੀ ਵਿੱਚੋਂ।
ਆਹੋ ਤੱਕੜੀ ਪਰ ਬੜੀ ਔਖੀ ਬਣਾਈ।
ਇੰਨਾ ਜਿੰਨਾ ਚਿਰ ਇਹਨੂੰ ਬਣਾਉਂਦਾ ਲੱਗਾ ਨਾ, ਇੰਨੇ ਤੇ ਅਸੀਂ ਲੋਹਾ ਲਿਆ ਦਿੰਦੇ, ਉਹ ਕੁੱਟ-ਕੁੱਟ ਕੇ ਸੱਚੀ।
ਆਹੋ ਚਲੋ ਵੀ ਹੁਣ ਲਾਏਂਗੇ ਇਸਕੋ। ਮਿੱਤਰੋ ਕਰੋ ਚੈੱਕ, ਇਹ ਲਿਖਾਉਣਾ ਆ ਕਾਲੀ ਗੱਡੀ ਤੇ ਨੀਲੇ ਅੱਖਰਾਂ ਦੇ ਨਾਲ ਵੱਡੇ ਬਾਦਲ ਸਾਹਿਬ ਦੀ ਫੋਟੋ ਵੀ ਲਵਾਉਣੀ ਆ ਹੱਲੇ।
ਨਾ ਨਾ, ਕਾਲੀ
ਕੀ ਆਂਦੇ ਜੇ?
ਕਾਲੀ ਗੱਡੀ ਤੇ ਨੀਲੇ ਅੱਖਰਾਂ 'ਚ ਲਿਖਾਵਾਂਗੇ Shiromani Akali Dal, proud to be
Proud
ਜਿੰਦਾਬਾਦ
Akali.
proud to be Akali ਜਿੰਦਾਬਾਦ।
ਜਿੰਦਾਬਾਦ
ਕੀ ਆਂਦੇ ਜੇ?
ਜਿੰਦਾਬਾਦ।
ਇਹ ਤਾਂ ਕੱਟਰ ਹੈ, ਇਹ ਤਾਂ ਕੱਟਰ ਕਾਲੀ ਆ।
ਮਿਲ ਜਾ ਕੇ ਅੰਕਲ ਨੂੰ, ਹੁਣ ਅੰਕਲ ਨੂੰ ਪੁੱਛ।
ਹੈਂ ਉਹ ਵੀ ਮਿੱਤਰੋ ਫੇਰ ਆ ਚੁੱਕੇ ਆ ਅਸੀਂ ਬੈਕ ਟੂ the work, ਜਿੱਥੇ ਕਿ Tractor ਆ ਲਵਪ੍ਰੀਤ ਕਾਰ ਦੇ ਹੁਣ ਉਧਰ Tractor ਲੱਗਾ ਵਾ। ਚਲੋ ਤੁਹਾਨੂੰ ਜਾ ਕੇ ਵਿਖਾਉਣਾ। ਵੇਖੋ ਕੰਮ ਥੋੜਾ ਬਹੁਤਾ ਲਾਤਾ ਇਹਨਾਂ ਨੇ, ਐਂਡ ਕਰਾ ਛੜੀ ਆ। ਵੇਖੋ ਆਹ ਹਾ ਹਾ, ਐ ਨੂੰ ਕਰ ਮਾੜਾ ਜਿਹਾ ਐਂਡ ਲਾ ਛੜਿਆ ਈ ਓਏ ਫੋਟੋ ਦਾ। ਆਓ ਬੱਲੇ ਵੇ, ਇਦਾਂ ਦੀਆਂ ਲਾਈਟਾਂ ਲਵਾਈਆਂ ਵਿੱਚ। ਆਹ ਤੁਸੀਂ ਆਹ ਇਹਦਾ ਫਰੇਮ ਆ ਜਿਹੜਾ ਆਹ ਜਿਹੜਾ ਪਿਆ ਵਾ, ਤੁਸੀਂ ਵੇਖ ਸਕਦੇ ਜੇ ਪੂਰੀਆਂ ਉਹਦੇ ਕਲਰ ਨਾਲ ਮੈਚ ਕਰਕੇ ਲਾਈਆਂ। ਪੈਂਟ ਨਾਲ ਪੈਂਟ ਵਾਲੀ ਲਾਈਟ ਲਾਈ ਹੈ, ਮਫਲਰ ਨਾਲ ਮਫਲਰ ਵਾਲੀ ਲਾਈ ਆ, ਵੇਖ ਸਕਦੇ ਜੇ ਤੁਸੀਂ। ਇਹ ਹੁੰਦਾ ਆਪਣਾ ਦਿਮਾਗ। ਜੱਸੀ ਨੇ ਕਿੱਥੋਂ ਕਰ ਲੈਣਾ?
ਉਹ ਜੱਸੀ
ਔਖਾ ਛੱਡਣਾ ਹੀ ਬਣਾ ਕੰਮ।
ਉਹ ਤਾਂ ਕੰਮ ਔਖਾ ਤੁਹਾਡਾ। ਆ ਇੱਧਰ ਆਪਣਾ ਕੱਪੜਾ ਲੱਗਣ ਡਿਆ ਵਾ ਦੂਸਰਾ ਨਵਾਂ ਸੱਪ ਕੱਢਣ ਲਈ, ਤੁਸੀਂ ਚੈੱਕ ਕਰ ਸਕਦੇ ਜੇ। ਪੇਟੀ ਦੇ ਪਿਛਲੇ ਪਾਸੇ ਵੀ ਤੁਹਾਨੂੰ ਹੁਣ ਕੋਈ ਨਾ ਕੋਈ ਬਣਾ ਕੇ ਦੇਵਾਂਗੇ। ਹਜੇ ਆਹ ਪੇਟੀ ਕੰਪਲੀਟ ਹੋ ਲੈਂਦਾ ਥੋੜੀ ਜੀ। ਹਾਂਜੀ, ਉਹ ਆਹੋ ਉਹਨੂੰ ਇੱਧਰ ਚੈੱਕ ਕਰ ਸਕਦੇ ਤੁਸੀਂ। ਹਾਂ, ਇੱਦਾਂ ਲਾ ਦਈਏ। ਓਏ ਲੱਗਾ ਨੰਬਰ ਦੇ ਹੁਣ। ਇਹ ਹੈਂ ਚਾਚਾ, ਚਾਚਾ ਵੇਖੀ, ਚਾਚੇ ਨੇ ਇਗਨੋਰ ਮਾਰਤਾ, ਕਹਿੰਦਾ ਜਾ ਪਰੇ ਹੋ।
ਦੇਖਣੀ ਲੱਗ ਕੇ।
ਓ ਵਾਓ, ਹੁਣ ਬਣੀ, ਹੁਣ ਬਣੀ ਕਾਰਵਾਈ ਸਿੱਧੀ ਸਿੱਧੀ। ਉਹ ਹੁਣ ਲੱਗਣ ਲੱਗੀ ਜੇ ਫੋਟੋ, ਬੜੇ ਚਿਰਾਂ ਬਾਅਦ ਵਲੋਗ ਸ਼ੂਟ ਕੀਤਾ ਜੇ ਅੱਜ।
ਹੁਣ ਲੱਗੀ ਫੋਟੋ।
ਹੁਣ ਫੋਟੋ ਚਾਚਾ ਅੱਗੇ ਬਣਾਈ ਜਾਣ ਡਿਆ ਅੱਗੇ, ਤੇ ਵੇਖੀ ਜਾਓ ਚਾਚਾ ਐਂਡ ਕਰਾਈ ਜਾਣ ਡਿਆ। ਮਹਾ ਸਾਡੀ ਆ ਸੈਟਿੰਗ ਹੋਈ ਆ, ਫਿਰ ਕੰਮ ਇੱਧਰ ਉੱਧਰ ਹੋ ਗਿਆ ਸੀ। ਤੁਹਾਨੂੰ ਪਤਾ ਸ਼ਿਕੰਜਾ ਥੋੜਾ ਵੱਡਾ ਵਾ ਤੇ ਕੰਟਰੋਲ ਬਾਹਰ ਹੋਣ ਡਿਆ ਵਾ, ਵੇਖ ਸਕਦੇ ਤੁਸੀਂ। ਹੁਣ ਅਗਲੇ ਸਪੀਕਰਾਂ ਦਾ ਬਹਾਨਾ ਫਰੇਮ, ਗੱਲ ਜ਼ਿਆਦਾ ਨਾ ਕਰੀਏ। ਛਤਰੀ ਨਵੀਂ ਲਾਉਣੀ ਹਲੇ, ਛਤਰੀ ਪੁਰਾਣੀ ਆ। ਤੇ ਆਹ ਤੁਹਾਨੂੰ ਦੱਸਦੇ ਆ ਗੱਡੀ। ਹਾਂਜੀ ਹਾਂਜੀ। ਲਓ ਵੀ ਮਿੱਤਰੋ, ਥੋੜਾ ਥੋੜਾ ਹਜੇ ਤਿਆਰ ਹੋਇਆ, ਹਲੇ ਵੀ ਫੁੱਲ ਨਹੀਂ ਹੋਇਆ, ਹਲੇ ਤਿਆਰ ਥੋੜਾ ਥੋੜਾ ਹੋਇਆ ਵਾ। ਤੁਸੀਂ ਕਰ ਸਕਦੇ ਜੇ ਚੈੱਕ, ਮਗਰਲਾ ਪਾਸਾ ਹਲੇ ਹੋਣਾ ਵਾ। ਓਕੇ ਦੀ ਰਿਪੋਰਟ ਕਰ ਸਕਦੇ ਜੀ, ਹਜੇ ਅਗਲਾ ਪਾਸਾ ਹੋਣਾ। ਅੱਛਾ, ਇਹ ਕਿੰਨਾ ਕੁ ਰਹਿ ਗਿਆ ਵਾ?
ਪੰਜ ਸੱਤ ਮਿੰਟ ਦਾ ਕੰਮ ਜੀ।
ਲਓ ਵੀ ਮਿੱਤਰੋ, ਪੰਜ ਸੱਤ ਮਿੰਟ ਲੱਗਣਗੇ। ਉਹਨਾਂ ਚਿਰ ਅਸੀਂ ਡਿਸਟਰਬ ਨਹੀਂ ਕਰਨਾ ਅਸੀਂ ਇਹਨਾਂ ਨੂੰ, ਥੋੜਾ ਚਿਰ ਬਾਹਰ ਚੱਲ ਜਾਂਦੇ ਅਸੀਂ। ਬਾਕੀ ਇਹ ਵੀ ਹਾਂ ਵੀ ਕਿੱਦਾਂ ਦੀ ਬਣਦੀ ਚੀਜ਼
ਓਕੇ ਰਿਪੋਰਟ।
ਬਣਾਇਆ ਇਦਾਂ ਦਾ ਕਦੀ?
ਏਦਾਂ ਨਹੀਂ ਬਣਾਇਆ।
ਵੇਖ ਲਾ, ਜਿੱਥੋਂ ਜਿੱਥੋਂ ਡੇ ਬਣਾਉਣਾ ਉਹ ਵੀ ਕਹਿਣ ਡੇ ਇਦਾਂ ਦਾ ਨਹੀਂ ਬਣਾਇਆ।
ਗਾਲਾਂ ਤੇ ਤੁਸੀਂ ਸਾਨੂੰ ਬੜੀਆਂ ਕੱਢਦੇ ਰਹੇ ਸਾਡੇ ਜਾਣ ਤੋਂ ਬਾਅਦ।
ਇਹ ਚੀਜ਼ ਪਹਿਲੀ ਆ, ਬਾਕੀ ਕੋਈ ਕੰਪੀਟੀਸ਼ਨ ਨਹੀਂ ਭਰਾਵਾ, ਕੋਈ ਕਿਸੇ ਦੀ ਕਾਪੀ ਨਹੀਂ, ਆਪਣੇ ਦਿਲੋਂ ਬਣਾਇਆ, Tractor ਨੂੰ ਪਿਆਰ ਕਰਕੇ ਬਣਾਇਆ।
ਤੁਰਨ ਦਾ ਟਾਈਮ ਆ ਗਿਆ ਵਾ, ਤੁਰਨ ਦਾ ਟਾਈਮ ਆ ਗਿਆ।
ਲੋ ਵੀ ਮਿੱਤਰੋ, ਛਤਰੀ ਵੀ ਕਹਿੰਦੇ ਨਿਊ ਹੀ ਨਿਊ ਹੀ ਕਰਤਾ ਜੇ ਕੰਮ, ਕੋਈ ਪੁਰਾਣੀ ਚੀਜ਼ ਛੱਡੀ ਨਹੀਂ ਆ। ਬਸ ਇੱਕ ਹੁਣ ਇੱਕੋ ਚੀਜ਼ ਰਹਿ ਗਈ Tractor ਦੀ, ਬਸ ਪਿਛਲੇ ਟਾਇਰ। ਇਹ ਵੀ ਤੁਹਾਨੂੰ ਜਲਦੀ ਲਾ ਕੇ ਦਿਖਾ ਦਨੇ ਤੁਹਾਨੂੰ ਕੰਮ ਜਿਹੜਾ ਪੂਰਾ ਓਕੇ ਦੀ ਰਿਪੋਰਟ। ਬਸ ਤੁਸੀਂ ਇਹ ਵੀ ਹੁਣ ਸ਼ੇਅਰ ਸ਼ੇਅਰ ਜਿਹੜਾ ਪੂਰਾ ਕਰ ਦਿਓ, ਲਾਈਕ ਕਮੈਂਟ ਠੋਕੋ, ਦੱਸੋ ਨਾਲਿਆਂ ਨੂੰ ਕਿੱਦਾਂ ਦਾ ਕਰੀਏ ਕੰਮ। ਤੇ ਇੱਧਰ ਵੀ ਕੰਮ ਚੱਲਣ ਡਿਆ, ਫਰੇਮ ਦਾ ਚੱਲਣ ਡਿਆ ਕੰਮ। ਇੱਕ ਹੋਰ ਚੀਜ਼ ਲਾਉਣ ਲੱਗੇ ਇੱਥੇ, ਉਹ ਤੁਹਾਨੂੰ ਦਿੰਨੇ ਸਰਪ੍ਰਾਈਜ਼ ਜਲਦੀ ਕੀ ਲਾਉਣ ਲੱਗੇ ਆ। ਤੇ ਆਹ ਚੀਜ਼ ਦੱਸਿਓ ਕਿੱਦਾਂ ਲੱਗੀ ਆ। ਤਾਂ ਜ਼ਿਆਦਾ ਮਤਲਬ ਅਸੀਂ ਲਾਈਟੋ ਲਾਈਟ ਨਹੀਂ ਕੀਤਾ, ਕੰਜਸਟਡ ਜਿਹਾ ਨਹੀਂ ਕੀਤਾ, ਨੋਰਮਲ ਦੀਆਂ ਚੀਜ਼ਾਂ ਬਣਾਈਆਂ। ਅਜੇ ਆਹ ਚੀਜ਼ ਰਹਿ ਗਈ, ਇੱਥੇ ਵੀ ਬਣਾਉਂਦੇ ਜਲਦੀ ਕੋ ਜਲਦੀ ਕੋ। ਇੱਧਰ ਚਾਚਾ ਪਾਈ ਜਾਣ ਡਿਆ ਧੱਕ। ਲਓ ਵੀ ਮਿੱਤਰੋ, ਅਗਲਾ ਫਰੇਮ ਕਰੋ ਚੈੱਕ, ਪੂਰੀ ਲੁੱਕ ਘੈਂਟ। ਇਹਦੇ ਉੱਤੇ ਲੱਗਣਾ ਹੈ ਤੇ ਇਹਦੇ ਵਿੱਚ ਸਾਈਡਾਂ ਤੇ ਜਾਲੀ ਤੇ ਵਿੱਚ ਲਾਉਂਦੇ ਫੋਟੋ।
ਲਓ ਵੀ ਮਿੱਤਰੋ, ਆ ਵੀ ਬਣ ਗਿਆ ਲਗਭਗ, ਐਂਡ ਕਰਾ ਛੜਿਆ ਚਾਚੇ ਨੇ। ਟਾਈਮ ਹੋ ਗਿਆ ਵਾ ਗਿਆਰਾਂ ਦਾ ਫੇਰ ਅੱਜ।
ਉਹ ਲਗੇ ਸਾਲ।
ਟਾਈਮ ਬਹੁਤ ਹੋਈ ਜਾਂਦਾ ਰੋਜ਼, ਤੁਹਾਨੂੰ ਪਤਾ ਵਾ ਰੋਜ਼ ਇੰਨਾ ਕੰਮ ਕਰੀਦਾ ਵਾ, ਤਾਂ ਵੀ ਫੇਰ ਟਾਈਮ ਹੋ ਜਾਂਦਾ ਵਾ। ਤੇ ਇੱਧਰ ਵੀ ਵੇਖ ਲਓ ਹਾਲਾਤ ਕਿੱਦਾਂ ਦੇ ਹੋ ਗਏ ਆ, ਫੇਰ ਤੇ ਲੱਗੇ ਆ ਕੰਮ ਕਰਨ। ਕਿਉਂ ਜੀ?
ਹਾਂਜੀ ਹਾਂਜੀ।
ਆਹ ਜਿਹੜੀ ਲੁੱਕ ਤੁਸੀਂ ਕਰ ਸਕਦੇ ਜੇ ਚੈੱਕ, ਥੋੜੀ ਜਿਹੀ ਥੱਲੇ ਕਰੋ, ਇਧਰੋਂ ਆ ਲੱਭਣ ਡਿਆ ਸਾਹਮਣੇ। ਇਹ ਵੀ ਇੱਕ ਹਿਸਾਬ ਦੀ ਪਲੇਟ ਜੀ ਲੱਗੂਗੀ। ਹਾਂ, ਓਕੇ, ਡਨ ਕੰਮ। ਇੱਧਰ ਛਤਰੀ ਵੀ ਕਰਤੀ ਆ ਟੋਪ ਐਂਡ। ਲੋ ਵੀ ਮਿੱਤਰੋ, ਦੁਕਾਨਾਂ ਦੁਕਾਨਾਂ ਵਾਲੇ ਘਰ ਚਲ ਗਏ ਆ ਤੇ ਟਾਈਮ ਟਾਈਮ ਵੇਖ ਲਓ, ਤੁਸੀਂ ਕਹਿਣਾ ਕਰੇ ਝੂਠ ਬੋਲਦੇ ਆ। ਆਹ ਵੇਖ ਲਓ, ਤਿੰਨ ਏ ਐਮ ਹੋਏ ਤੇ ਫਾਹ ਵੇਖ ਲਓ ਸਾਨੂੰ ਕਿੰਨਾ ਪਿਆ ਜੇ। ਆਹ ਵੇਖੋ
ਆ ਵੇ ਸਜ਼ਾ ਮਿਲਦੀ ਆ।
ਕਿੱਥੇ ਕਿੱਥੇ ਪਏ ਈ ਉਹ, ਐਨ ਮੂੰਹ ਕਰ ਉਹ ਵੇ, ਉਹ ਕਿੱਥੇ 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 ਪਏ ਈ ਉਹ। ਤੇ ਬਾਕੀ ਮਿੱਤਰੋ ਨੀਂਦ ਪੂਰੀ ਆਈ, ਹੁਣ ਸੌ ਗਏ, ਸਵੇਰੇ ਉੱਠਦੇ ਆ, ਕਿਉਂਕਿ Tractor ਦੇ ਯਾਰ ਤੁਹਾਨੂੰ ਪਤਾ ਵਾ ਕੰਮ ਅਸੀਂ ਬਹੁਤ ਕਸੂਤਾ ਡੇ ਕਰਾਉਣ ਯਾਰ, ਉਹ ਵੀ ਸਾਡੇ ਕੋਲ ਦੁਖੀ ਹੋ ਗਏ ਆ। ਤੇ ਕੰਮ ਸਾਡਾ ਥੋੜਾ ਕਸੂਤਾ ਵਾ ਵੀਰ, ਤਾਂ ਕਰਕੇ ਥੋੜਾ ਟਾਈਮ ਲੱਗਣ ਡਿਆ ਮੇਰੇ ਵੀਰੋ। ਜਿੱਦਣ ਤੁਹਾਨੂੰ ਲੁੱਕ ਫਾਈਨਲ ਵਿਖਾਉਣੀ ਨਾ, ਤੁਸੀਂ ਵੀ ਕਹਿਣਾ ਓਏ ਹੋਏ ਓਏ ਹੋਏ। ਆ ਜਾ ਪਿੱਲੋ ਫੜਾਈ, ਇੱਕ ਪਿੱਲੋ ਫੜਾਈ। ਇਹ ਬੜਾ ਬੜਾ ਇੰਨਾ ਕੀ। ਆਹ ਵੇਖੋ ਜੀ ਪਿੱਲੋ ਸਾਡਾ, ਅੱਗੇ ਕਰ ਥੋੜਾ।
ਤੇ ਕਿੱਦਾਂ ਸੋਣਾ?
ਇਹ ਇਦਾਂ ਇਹਦੇ ਵਿੱਚ ਧੋਣਾ ਹੀ ਨਹੀਂ ਸਿੱਧੀ।
ਮੈਨੂੰ ਭਾਵੇਂ ਡਿੱਗੀ ਖੋਲ ਕੇ ਲੈ ਜੇ ਕੋਈ।
ਲੋ ਮਿੱਤਰੋ, ਸਵੇਰੇ ਉੱਠ ਕੇ ਵਲੋਗ ਬਣਾਉਣ ਨੂੰ ਜੀ ਨਹੀਂ ਕੀਤਾ, ਮੈਂ ਕਿਹਾ ਚੱਲ ਨਵੀਂ ਜੀ ਚੀਜ਼ ਕਰਨ ਲੱਗੇ ਆ। ਪੱਖਾ ਲਾਉਣਾ ਵਿੱਚ, ਆਹ ਲਾਉਣਾ ਹੀ ਆ।
ਪੱਖਾ ਲਾਉਣਾ ਪੈਣਾ ਜਾਣਾ।
ਇਹ ਤਾਂ ਲੱਗਣਾ ਕਿਉਂਕਿ ਜਿਹੜੇ ਸਪੀਕਰ ਆ ਨਾ ਜਿਹੜੇ, ਉਹਨਾਂ ਨੂੰ ਐਂਪਾਂ ਨੂੰ ਹਵਾ ਚਾਹੀਦੀ ਆ, ਤੇ ਐਂਪਾਂ ਨੂੰ ਹਵਾ ਚਾਹੀਦੀ ਆ ਤੇ ਫਿਰ ਤੁਹਾਨੂੰ ਪਤਾ ਹੀ ਆ ਪੱਖਾ ਤੇ ਜ਼ਰੂਰੀ।
ਠੀਕ ਆ, ਨਹੀਂ ਐਂਪ
ਇਦਾਂ ਤਾਂ ਨੂੰ ਕਰਕੇ ਐਂਪਾਂ ਨੂੰ ਪੱਖਾ ਲਾ ਦੇਣਾ ਵਾ, ਜਿਹੜਾ ਵਧੀਆ ਰਹੇ ਕੰਮ ਤੇ ਜਿਹੜੀ ਹਵਾ ਵਾ।
ਇੱਕ ਪੱਖੇ ਲਾ ਲੈਣਾ।
ਬਾਕੀ ਲੁੱਕ ਤੁਸੀਂ ਕਰੋ ਚੈੱਕ, ਹੱਲੇ ਵੀ ਕੰਮ ਕੰਪਲੀਟ ਨਹੀਂ ਆ, ਰਹਿ ਗਿਆ ਥੋੜਾ ਥੋੜਾ। ਦੱਸੋ ਬਾਕੀ ਕਿੱਦਾਂ ਦਾ ਲੱਗਾ, ਐਂਡ ਕਰਾਈ ਕਿ ਨਹੀਂ ਕਰਾਈ, ਕੀ ਕਹਿੰਦੇ? ਬਾਕੀ ਕੰਮ ਹੱਲੇ ਵੀ ਚੱਲਣ ਡਿਆ, ਥੱਲੇ ਵਾਲਾ, ਇੱਥੇ ਵਾਲਾ, ਇਹ ਖੁੱਲਦਾ ਕਰਨਾ ਆ। ਸਵਿਚ ਸਵਿਚ ਲਾਈ ਜਾਣ ਡੇ। ਸਵਿਚ ਵੀ ਤੁਸੀਂ ਵੇਖ ਸਕਦੇ ਜੇ ਕਿੰਨੇ, ਵੇਖੋ ਸਵਿਚ। ਇੱਥੇ ਪੱਖਾ ਲਾ ਦੇਣਾ ਵਾ ਤਾਂ ਨੂੰ ਕਰਕੇ। ਲੋ ਵੀ ਮਿੱਤਰੋ, ਕੰਮ ਕਰਦਾ ਤਿਆਰ, ਹੁਣ ਕਰੋ ਫਾਈਨਲ ਲੁੱਕ ਚੈੱਕ। ਹਲੇ ਜਾਲੀਆਂ ਲੱਗਣੀਆਂ ਵਿੱਚ, ਉਹ ਕੰਮ ਰਹਿ ਗਿਆ ਵਾ, ਦੋ ਤਿੰਨ ਕੰਮ ਰਹਿ ਗਏ, ਉਹ ਘਰੇ ਕਰ ਲੈਣੇ ਜਾ ਕੇ। ਚੈੱਕ ਤੁਸੀਂ ਕਰ ਸਕਦੇ ਜੇ। ਇਹ ਸਾਰਾ ਕ੍ਰੈਡਿਟ ਦੁਕਾਨ ਵਾਲਿਆਂ ਨੂੰ ਨਹੀਂ, ਸਾਨੂੰ ਜਾਂਦਾ ਵਾ, ਕਿਉਂਕਿ ਸਾਡਾ ਜ਼ੋਰ ਲੱਗਾ ਇਹ ਸਾਰਾ। ਲਓ ਮਿੱਤਰੋ, ਬਾਕੀ ਨੰਬਰ ਦਿਓ ਕਿੰਨੇ ਕਿੰਨੇ ਬਣਦੇ ਆ ਇਹਦੇ 'ਚ, ਕਿੱਦਾਂ ਦਾ ਤੁਹਾਨੂੰ ਕੰਮ ਲੱਗਾ। ਹਲੇ ਜਿਹੜੀਆਂ ਜਾਲੀਆਂ ਜੂਲੀਆਂ ਇਹ ਸਾਰੀਆਂ ਚੇਂਜ ਕਰਨੀਆਂ ਵਾ। ਬਣੇ ਰਹੋ ਬਸ ਵਲੋਗ ਦੇ ਨਾਲ, ਅਗਲੇ ਵਲੋਗ ਵੀ ਤੁਸੀਂ ਵੇਖਣੇ ਆ। ਐ ਡਨ ਕਰ ਦਿਓ ਕੰਮ।
ਲੋ ਵੀ ਮਿੱਤਰੋ, ਘਰ ਪਹੁੰਚ ਗਏ ਆ। ਬਾਕੀ ਇਹ ਵੀ ਥੱਕੇ ਅਸੀਂ ਬਹੁਤ ਜ਼ਿਆਦਾ, ਹੁਣ ਹੁਣ ਨੀਂਦ ਪੂਰੀ ਕਰਨੀ ਆ। ਤੇ ਵਲੋਗ ਤੁਹਾਨੂੰ ਵਧੀਆ ਲੱਗਿਆ ਤੇ ਤੁਸੀਂ ਬਸ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ ਆ, ਤੇ ਲਾਈਕ ਕਮੈਂਟ ਜਿਹੜੇ ਪੂਰੇ ਠੋਕ ਠੋਕ ਰੱਖਣੇ ਆ ਵੀ ਜਿਹੜਾ ਮਤਲਬ ਪਤਾ ਲੱਗ ਜੇ ਜਨਤਾ ਨੂੰ ਵੀ ਕੰਮ ਕੀਤਾ ਵਾ। ਬਾਕੀ ਇਹ ਵੀ ਲਾਈਟਾਂ ਥੋੜੀਆਂ ਜਿਹੀਆਂ ਘੱਟ ਲੱਗਣੀਆਂ ਮੈਨੂੰ ਇੱਥੇ। ਇਹਦੇ ਆ ਜਿਹੜੀਆਂ ਨੇ ਇਹਦੇ ਉੱਤੇ ਫਰੇਮ ਬਣਾ ਕੇ ਲਾਵਾਂਗੇ ਇਦਾਂ ਦਾ ਲਾਈਟਾਂ ਦਾ, ਫੇਰ ਤੁਹਾਨੂੰ ਪਤਾ ਲੱਗੂਗਾ ਗੱਲਬਾਤ। ਤੇ ਇੱਕ ਜਿਹੜੀ ਆਹ ਗੱਦੀਆਂ ਲਾਈਆਂ ਵਾ, ਇਹਦੇ ਉੱਤੇ ਲਾਈਟਾਂ ਲਾਵਾਂਗੇ ਜ਼ਰੂਰ। ਤੇ ਦੋ ਤਿੰਨ ਕੰਮ ਹੋਰ ਵਾ, ਉਹ ਜ਼ਰੂਰ ਕਰਾਂਗੇ। ਤੇ ਬਾਕੀ ਇਹ ਵੀ ਹੁਣ ਬਸ ਤੁਸੀਂ ਸ਼ੇਅਰ ਵਾਲਾ ਬਟਨ ਨੱਪ ਦਿਓ। ਤੇ ਆਹ ਜੈਕ ਸਪੈਰੋ ਲਾਤਾ ਵਾ, ਇਹਦੀ ਬੜੀ ਡਿਮਾਂਡ ਆਉਣ ਡਈ ਸੀ, ਕਹਿੰਦੇ ਜੈਕ ਸਪੈਰੋ ਲਾਓ। ਤੁਸੀਂ ਵੇਖ ਸਕਦੇ ਜੇ ਲੁੱਕ। ਬਾਕੀ ਇਹ ਆ ਵੀ ਬਸ ਹੁਣ ਤੁਹਾਡਾ ਕੰਮ ਆ ਸ਼ੇਅਰ ਕਰਨ ਦਾ, ਬਸ ਸ਼ੇਅਰ ਕਰੋ ਬਸ ਠੋਕ ਕੇ, ਇਹਦਾ ਵਲੋਗ ਪੂਰਾ ਜਾਵੇ ਐ ਸ਼ਿਖਰਾਂ ਤੇ। ਬਣੇ ਰਹੋ ਬਾਕੀ ਤੁਸੀਂ ਹੁਣ ਚੈਨਲ ਦੇ ਨਾਲ, ਸੋਹਣੇ ਸੋਹਣੇ ਵਲੋਗ ਵੇਖਣ ਨੂੰ ਮਿਲਣਗੇ। ਤੇ ਇੱਕ ਟਾਇਰ ਪਾਵਾਂਗੇ ਵੱਡੇ, ਬਣੇ ਰਹੋ ਬਸ। ਚੰਗਾ ਜੀ, ਬਾਏ ਬਾਏ।